ਹਾਂਜੀ ਸਰ, ਅੱਜ ਦਾ ਪ੍ਰੋਗਰਾਮ ਜਿਹੜਾ ਮਿੱਥਿਆ ਗਿਆ ਹੈ ਫਤਿਹ ਪੁਰ ਦੇ ਵਿੱਚ, ਕੀ ਹੈਗਾ ਪ੍ਰੋਗਰਾਮ ਤੇ ਕੀ ਕਾਰਨ ਤੁਹਾਡਾ?
ਮੈਂ ਕਾਮਰੇਡ ਮੁਖਤਿਆਰ ਸਿੰਘ ਮਾਨ ਸਿੰਘਪੁਰ, I F T U ਦਾ ਜ਼ਿਲ੍ਹਾ ਸਕੱਤਰ। ਅੱਜ ਅਸੀਂ ਜੋ ਸਾਡੇ ਸ਼ਹਿਰ ਸ਼ਿਕਾਗੋ ਦੇ ਵਿੱਚ ਅਠਾਰਾਂ ਸੌ ਛਿਆਸੀ ਦੇ ਵਿੱਚ ਵਾਪਰਿਆ ਸੀ, ਉਦੋਂ ਸਾਡੇ ਮਜ਼ਦੂਰਾਂ ਦੀ ਦਿਹਾੜੀ ਜਿਹੜੀ ਹੈ ਉਹ ਅੱਠ ਘੰਟੇ ਕੀਤੀ ਗਈ ਸੀ। ਮਜ਼ਦੂਰਾਂ ਸੰਘਰਸ਼ ਕੀਤਾ ਸੀ ਅਤੇ ਅੱਠ ਘੰਟੇ ਦਿਹਾੜੀ ਹੋਈ ਸੀ। ਅੱਜ ਸਾਡੀਆਂ ਸਰਕਾਰਾਂ ਜਿਹੜੀਆਂ ਇਹ ਫਿਰ ਦੁਬਾਰਾ ਪਹਿਲਾਂ ਹੀ ਰਾਜ ਲਿਆਉਣ ਡੀਆਂ, ਜੋ ਕਿ ਮਨੋ ਸਮ੍ਰਿਤੀ ਲਾਗੂ ਕਰਦੀਆਂ ਨੇ। ਇਸ ਚੀਜ਼ ਨੂੰ ਅਸੀਂ ਇਹਦਾ ਵਿਰੋਧ ਵੀ ਕਰਨੇ ਹਾਂ ਕਿ ਸਾਨੂੰ ਅੱਠ ਘੰਟੇ ਡਿਊਟੀ ਹੋਣੀ ਚਾਹੀਦੀ ਹੈ, ਬਾਰਾਂ ਘੰਟੇ ਡਿਊਟੀ ਅਸੀਂ ਨਹੀਂ ਕਰਾਂਗੇ। ਇਸ ਵਾਸਤੇ ਅੱਜ ਅਸੀਂ ਇੱਦਾਂ ਵੀ ਅਸੀਂ ਹਰ ਸਾਲ ਮਤਲਬ ਇੱਦਾਂ ਨਹੀਂ ਕਿਤੇ ਬਾਹਰ ਮਨਾਈਦਾ ਮਤਲਬ ਮਜ਼ਦੂਰ ਦਿਵਸ। ਅੱਜ ਅਸੀਂ ਇਹ ਫਤਿਹ ਪੁਰ ਸਕੂਲ ਦੇ ਵਿੱਚ, ਇੱਥੇ ਸਰਕਾਰੀ ਜਗ੍ਹਾ, ਇੱਥੇ ਅਸੀਂ ਰੱਖਿਆ ਸੀ ਤੇ ਚਲੋ ਇੱਧਰ ਦੇ ਪਬਲਿਕ ਨੂੰ ਵੀ ਅਸੀਂ ਜਾਗਰਤ ਕਰੀਏ ਕਿ ਮਤਲਬ ਜੋ ਸਾਡਾ ਮਜ਼ਦੂਰਾਂ ਦਾ ਹੱਕ ਹੈ, ਹਕੂਕ ਨਾ ਉਹ ਅਸੀਂ ਕਿੱਦਾਂ ਸਰਕਾਰ ਤੋਂ ਲੈ ਸਕੀਏ, ਕਿੱਦਾਂ ਸਾਡੇ ਸਾਥੀਆਂ ਤੋਂ ਅੱਠ ਘੰਟੇ ਦਿਹਾੜੀ ਮਨਵਾਈ ਸੀ ਅਤੇ ਅਸੀਂ ਹੁਣ ਫਿਰ ਇਕੱਠੇ ਹੋਵਾਂਗੇ। ਜੋ ਸਾਡੇ ਸਰਕਾਰ ਨੇ ਸਾਡੇ ਹੱਕਾਂ 'ਤੇ ਡਾਕਾ ਮਾਰਿਆ, ਜੋ ਕਿ ਸਾਡੀ ਮੁੜ ਕੇ ਨਾ ਬਾਰਾਂ ਘੰਟੇ ਡਿਊਟੀ ਕਰਤੀ ਹੈ ਅਤੇ ਸਾਡੇ ਹੱਕ ਜਿਹੜੇ ਸਾਰੇ ਛੀਨ ਲਏ ਗਏ ਨੇ, ਅਤੇ ਇਸ ਵਾਸਤੇ ਅਸੀਂ ਅੱਜ ਇਕੱਠੇ ਹੋ ਕੇ ਅਤੇ ਇਹਨਾਂ ਹੱਕਾਂ ਵਾਸਤੇ ਲੋਕਾਂ ਨੂੰ ਜਾਗਰਤ ਕਰਾਂਗੇ ਅਤੇ ਉਹ ਹੱਕ ਲੈਣ ਵਾਸਤੇ ਅਸੀਂ ਅੱਜ ਮਤਲਬ ਹੈ ਫਸਟ ਮਈ ਮਜ਼ਦੂਰ ਡੇ ਮਨਾਉਣ ਵਾਸਤੇ ਇੱਥੇ ਪ੍ਰੋਗਰਾਮ ਕੀਤਾ।
ਕੀ ਆਪਣਾ ਤੇ ਕੀ ਅੱਜ ਪ੍ਰੋਗਰਾਮ ਜਿਹੜਾ ਮਿੱਥਿਆ ਗਿਆ?
ਦੇਖੋ ਜੀ, ਅੱਜ ਇੱਕ ਮਈ ਮਈ ਦਿਵਸ ਜਿਹੜਾ ਹੈ ਮਨਾਇਆ ਜਾ ਰਿਹਾ ਹੈ। ਮਈ ਦਿਵਸ ਦੇ ਉਪਲਕਸ਼ ਵਿੱਚ ਸਾਰੇ ਮਜ਼ਦੂਰਾਂ ਨੂੰ ਜਿਹੜਾ ਹੈ ਅਵੇਅਰ ਕੀਤਾ ਗਿਆ, ਇਹਨਾਂ ਦੇ ਹੱਕਾਂ ਬਾਰੇ ਦੱਸਿਆ ਗਿਆ। ਕਿਉਂ ਦੱਸਿਆ ਗਿਆ? ਕਿਉਂਕਿ ਸੈਂਟਰ ਗੌਰਮੈਂਟ ਦਾ ਇੱਕੋ ਹੀ ਉਦੇਸ਼ ਰਹਿ ਗਿਆ ਕਿ ਮਜ਼ਦੂਰ ਜਿਹੜਾ ਗਰੀਬ ਹੈ, ਗਰੀਬ ਅਸੀਂ ਰਹਿਣ ਨਹੀਂ ਦੇਣਾ। ਅਤੇ ਮਜ਼ਦੂਰਾਂ ਨੇ ਵੀ ਅੱਜ ਇਹ ਪ੍ਰਣ ਕੀਤਾ ਕਿ ਜੇ ਮਜ਼ਦੂਰਾਂ ਦੀ ਜਿਹੜੀ ਹੈ ਉਹਨਾਂ ਦੇ ਜਿਹੜੇ ਹੱਕ ਹੈ ਉਹ ਇਹ ਸਰਕਾਰ ਕੁਚਲਣ ਦੀ ਕੋਸ਼ਿਸ਼ ਕਰਦੀ ਹੈ, ਅਤੇ ਮਜ਼ਦੂਰਾਂ ਨੇ ਅੱਜ ਇੱਥੇ ਪ੍ਰਣ ਲਿਆ ਕਿ ਅਸੀਂ ਵੀ ਜਿਹੜਾ ਹੈ ਇਸ ਸਰਕਾਰ ਦੀ ਜਿਹੜੀ ਹੈ ਜੜ੍ਹਾਂ ਹਿਲਾਉਣ ਦੇ ਦੇ ਜੜ੍ਹਾਂ ਹਿਲਾਵਾਂਗੇ। ਅਤੇ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਅੱਜ ਇਸ ਮੌਕੇ 'ਤੇ ਕਿ ਜੇ ਮਜ਼ਦੂਰਾਂ ਦੇ ਹੱਕਾਂ 'ਤੇ ਤੁਸੀਂ ਡਾਕਾ ਮਾਰਦੇ ਹੋ ਤੇ ਅਸੀਂ ਤੁਹਾਡੇ ਜਿਹੜੀ ਸੱਤਾ 'ਤੇ ਡਾਕਾ ਮਾਰਾਂਗੇ, ਤੁਹਾਡੀ ਸੱਤਾ ਨੂੰ ਜਿਹੜਾ ਉਖਾੜ ਕੇ ਰੱਖ ਦਿਆਂਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਜਰਦੇ ਲੋਕਾਂ ਦੀ।
ਆਪਣਾ ਤੇ ਕੀ ਅੱਜ ਪ੍ਰੋਗਰਾਮ ਤੁਹਾਡੇ ਵੱਲੋਂ ਫਤਿਹ ਪੁਰ ਮਿੱਥਿਆ ਗਿਆ?
ਸੂਰਜ ਸਿੰਘ ਤੌਰ। ਪ੍ਰੋਗਰਾਮ ਅੱਜ ਪੂਰੀ ਦੁਨੀਆ ਦੇ ਉੱਤੇ ਜਿੱਦਾਂ ਫਸਟ ਮਈ ਮਨਾਇਆ ਜਾਂਦਾ ਲੇਬਰ ਮਜ਼ਦੂਰ ਲੇਬਰ ਦਿਵਸ, ਉਸ ਸੰਬੰਧ ਦੇ ਵਿੱਚ ਹੀ ਅੱਜ ਪ੍ਰੋਗਰਾਮ ਸਾਡੇ ਇੱਥੇ ਫਤਿਹ ਪੁਰ ਵੀ ਇੱਕ ਕੜੀ ਵਜੋਂ ਮਨਾਇਆ ਗਿਆ, ਜਿੱਦਾਂ ਪੂਰੀ ਦੁਨੀਆ ਵਿੱਚ ਮਨਾਇਆ ਜਾ ਰਿਹਾ। ਉਸੇ ਤਰ੍ਹਾਂ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਮਜ਼ਦੂਰਾਂ ਤੋਂ ਬਾਰਾਂ ਤੋਂ ਸੋਲਾਂ ਘੰਟੇ ਕੰਮ ਲੈਂਦੇ ਸੀ, ਅੱਜ ਵੀ ਸਰਕਾਰ ਦੀਆਂ ਨੀਤੀਆਂ, ਚਾਹੇ ਸੈਂਟਰ ਦੀ ਚਾਹੇ ਪੰਜਾਬ ਦੀ ਹੈ, ਇਹ ਵੀ ਉਹਨਾਂ ਪਦ ਚਿੰਨ੍ਹਾਂ 'ਤੇ ਤੁਰ ਪਈ ਹੈ। ਇਸ ਕਰਕੇ ਅਸੀਂ ਅੱਜ ਇੱਥੇ ਇਕੱਠ ਰੱਖਿਆ ਸੀ ਮਜ਼ਦੂਰਾਂ ਨੂੰ ਜਾਗਰਤ ਕਰਨ ਵਾਸਤੇ ਕਿ ਉੱਠੋ ਲੋਕੋ, ਤੁਹਾਡੇ 'ਤੇ ਹੱਕਾਂ 'ਤੇ ਡਾਕਾ ਵੱਜ ਰਿਹਾ। ਸਾਡੇ ਚੁਤਾਲੀ ਕਾਨੂੰਨ ਜਿਹੜੇ ਚਾਰ ਕੋਡਾਂ 'ਚ ਬਦਲ ਕੇ ਅਤੇ ਸਾਰਾ ਜਿਹੜਾ ਉਹ ਕਾਰਪੋਰੇਟ ਦੇ ਪੱਖ ਦੇ ਵਿੱਚ ਕਾਨੂੰਨ ਬਣਾਏ ਜਾ ਰਹੇ ਨੇ, ਮਜ਼ਦੂਰਾਂ ਦੇ ਵਿਰੁੱਧ ਬਣਾਏ ਜਾ ਰਹੇ ਨੇ। ਇਸ ਕਰਕੇ ਲੋਕਾਂ ਨੂੰ ਅੱਜ ਕਾਫੀ ਦਿਨਾਂ ਤੋਂ ਅਸੀਂ ਪਿੰਡਾਂ ਵਿੱਚ ਅਪੀਲ ਕਰਨ ਰਹੇ ਸੀ। ਸੋ ਅੱਜ ਫਸਟ ਮਈ ਨੂੰ, ਇੱਕ ਮਈ ਨੂੰ ਅੱਜ ਮਜ਼ਦੂਰ ਦਿਵਸ ਵਜੋਂ ਇੱਥੇ ਜਦੋਂ ਇਕੱਠੇ ਹੋ ਕੇ ਸਾਰੇ ਲੋਕਾਂ ਨੂੰ, ਸਾਰੇ ਸਾਥੀਆਂ ਨੇ ਇਹੀ ਗੱਲ ਸਮਝਾਈ ਹੈ ਕਿ ਮਜ਼ਦੂਰ ਸਾਥੀਓ, ਕਿਸਾਨ ਸਾਥੀਓ, ਦੁਕਾਨਦਾਰ ਸਾਥੀਓ, ਸਾਰੇ ਇੱਕ ਹੋ ਜਾਓ ਜੇ ਸਰਕਾਰ ਦੇ ਹਮਲਿਆਂ ਤੋਂ ਬਚਣਾ ਤਾਂ, ਕਿਉਂਕਿ ਸਰਕਾਰਾਂ ਦੀ ਮਜ਼ਦੂਰਾਂ ਪ੍ਰਤੀ ਜਿਹੜੀ ਸੋਚ ਬਹੁਤ ਇੰਨੀ ਗੰਭੀਰ ਨਹੀਂ ਹੈ, ਮਾੜੀ ਹੈ। ਧੰਨਵਾਦ। ਜੈ ਜਨਤਾ, ਜੈ ਸੰਘਰਸ਼।
ਫਤਿਹ ਪੁਰ ਦੇ ਵਿੱਚ ਪ੍ਰੋਗਰਾਮ ਰੱਖਿਆ, ਲਗਾਤਾਰ ਤੁਹਾਡੇ ਕੋਲੋਂ ਪਿੰਡਾਂ ਦੇ ਵਿੱਚ ਵੀ ਰੱਖਿਆ ਜਾਏਗਾ ਇਸ ਤਰ੍ਹਾਂ ਜਿਹੜਾ ਮਜ਼ਦੂਰ ਨੂੰ ਜਾਗਰੂਕ ਕੀਤਾ ਜਾਏਗਾ?
ਨਹੀਂ, ਉਹ ਸਾਡੇ ਅਗਲੀ ਜੋ ਪਿੱਛੋਂ ਜਿਹੜਾ ਜਥੇਬੰਦੀ ਦਾ ਜੋ ਐਲਾਨ ਹੋਵੇਗਾ, ਇਸੇ ਤਰ੍ਹਾਂ ਅਸੀਂ ਪਿੰਡ ਪਿੰਡ ਜਾ ਕੇ ਮੀਟਿੰਗਾਂ ਕਰਾਂਗੇ, ਉੱਥੇ ਲੋਕਾਂ ਨੂੰ ਜਾਗਰੂਕ ਕਰਾਂਗੇ, ਉੱਥੇ ਕਮੇਟੀਆਂ।